ਜਿਸ ਵੇਲੇ ਉਹ ਨਗਰ ਕੀਰਤਨ ਕੱਢਿਆ ਗਿਆ, ਉਹ ਆਲਮੋਸਟ ਫਿਨਿਸ਼ ਹੋਣ ਵਾਲਾ ਸੀ।
ਹੂੰ।
ਥੋੜਾ ਜਿਹਾ ਥਹਿ ਰਹਿੰਦਾ ਸੀ ਤੇ ਥੋੜੇ ਜਿਹੇ ਉਹਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਉਹਨੂੰ ਰੋਕਿਆ ਤੇ ਉਹਦੇ ਉੱਪਰ ਉਹਨਾਂ ਨੇ ਜੋ ਕੁਝ ਕੀਤਾ ਉਹ ਤੁਹਾਨੂੰ ਸਾਰਿਆਂ ਨੂੰ ਸਾਹਮਣੇ ਦੀਦਾ ਆ ਵੀ ਉੱਪਰ ਕੀ ਹੋ ਰਿਹਾ ਆ।
ਜੀ।
ਪਰ ਉਹਦੇ ਵਿੱਚੋਂ ਜਿਹੜੀ ਚੰਗੀ ਗੱਲ ਨਿਕਲੀ ਆ, ਉਹਦੇ ਤੇ ਵੀ ਧਿਆਨ ਦੇਣਾ ਚਾਹੀਦਾ।
ਹੂੰ। ਜੀ।
ਉਹ ਇਹ ਆ ਕਿ ਉੱਥੇ ਲੜਾਈ ਨਹੀਂ ਹੋਈ।
ਬਿਲਕੁਲ ਬਿਲਕੁਲ।
ਜਿਹੜਾ ਹਿੰਦੁਸਤਾਨ ਦੇ ਵਿੱਚ ਅਸੀਂ ਕਰਦੇ ਆ, ਉਹ ਸਾਡੇ ਤੇ ਗੋਲੀ ਚਲਾਈ ਜਾਂਦੀ ਆ।
ਜੀ। ਹੂੰ।
ਚਲਾਈ ਜਾਂਦੀ ਕਿ ਨਹੀਂ ਚਲਾਈ ਜਾਂਦੀ?
ਬਿਲਕੁਲ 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 ਜੀ।
ਡਾਂਗਾ ਮਾਰੀਆਂ ਜਾਂਦੀਆਂ। ਸਾਰੀ ਦੁਨੀਆ ਦੇ ਵਿੱਚ ਸਾਡੇ ਸਰਦਾਰਾਂ ਦੀਆਂ ਪੋਸਟਾਂ ਦੇਖੋ ਕਿਸ ਤਰੀਕੇ ਦੇ ਨਾਲ ਸਾਡੇ ਬੰਦਿਆਂ ਨੇ ਟੌਪ ਪੋਸਟਾਂ ਦੇ ਉੱਪਰ ਜਾ ਕੇ ਕੰਮ ਕੀਤਾ।
ਜੀ। ਬਿਲਕੁਲ।
ਹਿੰਦੁਸਤਾਨ ਦੇ ਵਿੱਚ ਤੁਹਾਨੂੰ ਇੱਕ ਪੋਸਟ ਵੀ ਨਹੀਂ ਮਿਲਦੀ। ਉਹਨਾਂ ਨੂੰ ਵੀ ਜਿਸ ਵੇਲੇ ਐਜੂਕੇਸ਼ਨ ਹੋਈ ਪਰੇ ਹੋ ਗਿਆ ਕਿ ਨਹੀਂ?
ਜੀ। ਹੂੰ ਹੂੰ ਜੀ।
ਦੇਖੋ, ਜੇ ਹੁਣ ਹਿੰਦੁਸਤਾਨ ਦੇ ਬੰਦਿਆਂ ਨੇ ਜਾਂ ਹਿੰਦੁਸਤਾਨ ਨੇ ਇਹ ਜਾਣ ਬੁੱਝ ਕੇ ਸਾਡੇ ਗਲ ਪਾਉਣਾ ਆ, ਅਸੀਂ ਇਹ ਨਹੀਂ ਪਾਉਣਾ।
ਹੂੰ। ਜੀ। ਹੂੰ। ਜੀ।
ਅਸੀਂ ਆਪਣੇ ਹੱਕਾਂ ਲਈ ਖੜੇ ਆ ਕਿ ਆਹ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਜਿਹੜੇ ਕਨੈਕਸ਼ਨ ਬਣੇ ਹੋ ਨਾ, ਸਾਡੀ ਚੰਗੀ ਬਣੀ ਹੋ ਆ ਇੱਜ਼ਤ, ਉਹਨੂੰ ਖਰਾਬ ਕਰਨ ਨੂੰ ਕਰ ਰਹੇ ਆ ਹਿੰਦੁਸਤਾਨ।
ਹੂੰ ਹੂੰ। ਜੀ ਜੀ ਜੀ। ਨਿਊਜ਼ੀਲੈਂਡ ਨਗਰ ਕੀਰਤਨ ਦੀਆਂ ਤਸਵੀਰਾਂ ਵਾਇਰਲ ਹੁੰਦੀਆਂ ਨੇ ਤੇ ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਹੈ। ਭਾਵ ਕਿ ਇੱਕ ਨਗਰ ਕੀਰਤਨ ਸਜਾਇਆ ਜਾਂਦਾ ਹੈ ਨਿਊਜ਼ੀਲੈਂਡ ਵਿਖੇ, ਜਿਸ ਦਾ ਵਿਰੋਧ ਕੇ ਉੱਥੋਂ ਦੇ ਕੁਝ ਲੋਕਾਂ ਦੇ ਵੱਲੋਂ ਇੱਥੇ ਕਰ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ Sikh ਹਲਕਿਆਂ ਦੇ ਵਿੱਚ ਇਸ ਚੀਜ਼ ਦਾ ਭਾਰੀ ਵਿਰੋਧ ਇੱਥੇ ਕੀਤਾ ਗਿਆ ਹੈ। ਵੱਖ-ਵੱਖ ਤਰੀਕਿਆਂ ਦੇ ਨਾਲ ਜੇਕਰ ਅਸੀਂ ਇੱਥੇ ਦੇਖੀਏ ਕਿ ਪਿਛਲੇ ਕੁਝ ਹੀ ਸਮੇਂ ਦੇ ਵਿੱਚ ਬਾਹਰਲੇ ਮੁਲਕਾਂ ਦੇ ਵਿੱਚ ਜੇਕਰ ਖਾਸ ਤੌਰ ਦੇ ਉੱਤੇ ਦੇਖੀਏ ਤਾਂ ਵਿਰੋਧ ਇੱਥੇ ਲਗਾਤਾਰ ਕੀਤਾ ਜਾ ਰਿਹਾ ਹੈ। ਕੁਝ ਕੁ ਬਿਆਨ ਨੇ ਜਿਹੜੇ ਲਗਾਤਾਰ ਇੱਥੇ ਸਾਹਮਣੇ ਇੱਥੇ ਆਉਂਦੇ ਨੇ ਤੇ ਹੁਣ ਵੀ ਇੱਥੇ ਇਹ ਚੀਜ਼ ਲਗਾਤਾਰ ਇੱਥੇ ਸਾਹਮਣੇ ਆਈ ਹੈ। ਸਾਡੇ ਨਾਲ ਇਸ ਵੇਲੇ ਦੇ ਉੱਤੇ ਅਮਰੀਕ ਸਿੰਘ ਸਹੋਤਾ ਜੁੜੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ ਇਸ ਸਾਰੇ ਮਾਮਲੇ ਨੂੰ ਲੈ ਕੇ। ਸਹੋਤਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਵਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਸੀਂ ਗੱਲਬਾਤ ਕੀਤੀ ਆ ਨਾ, ਇਹ ਹਰੇਕ ਪੱਖ ਤੋਂ ਅਸੀਂ ਨੈਗੇਟਿਵ ਪੱਖ ਤੋਂ ਵੀ ਦੇਖਦੇ ਹਾਂ ਤੇ ਪੋਜ਼ਿਟਿਵ ਪੱਖ ਤੋਂ ਵੀ ਦੇਖਣਾ ਚਾਹੀਦਾ ਆ।
ਜੀ,
ਇਹ ਜਿਹੜੇ ਨਗਰ ਕੀਰਤਨ ਜਾਂ ਇਹ ਜਲੂਸ ਕੱਢੇ ਜਾਂਦੇ ਆ, ਉਹਨਾਂ ਦਾ ਹਿੰਦੁਸਤਾਨ ਦੀ ਸਰਕਾਰ ਨੂੰ ਬਹੁਤ ਦੁੱਖ ਹੁੰਦਾ। ਹੁਣ ਇਹ ਚੀਜ਼ ਨੂੰ ਆਪਾਂ ਨੂੰ ਜ਼ਰੂਰ ਦੇਖਣਾ ਚਾਹੀਦਾ। ਇੱਕ ਉਹਦੇ ਵਿੱਚ ਜਿਸ ਵੇਲੇ ਉਹ ਨਗਰ ਕੀਰਤਨ ਕੱਢਿਆ ਗਿਆ, ਉਹ ਆਲਮੋਸਟ ਫਿਨਿਸ਼ ਹੋਣ ਵਾਲਾ ਸੀ।
ਹੂੰ।
ਥੋੜਾ ਜਿਹਾ ਥਹਿ ਰਹਿੰਦਾ ਸੀ ਤੇ ਥੋੜੇ ਜਿਹੇ ਉਹਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਉਹਨੂੰ ਰੋਕਿਆ ਤੇ ਉਹਦੇ ਉੱਪਰ ਉਹਨਾਂ ਨੇ ਜੋ ਕੁਛ ਕੀਤਾ ਉਹ ਤੁਹਾਨੂੰ ਸਾਰਿਆਂ ਨੂੰ ਸਾਹਮਣੇ ਦੀਂਹਦਾ ਆ ਵੀ ਉੱਪਰ ਕੀ ਹੋ ਰਿਹਾ ਆ।
ਜੀ।
ਪਰ ਉਹਦੇ ਵਿੱਚੋਂ ਜਿਹੜੀ ਚੰਗੀ ਗੱਲ ਨਿਕਲੀ ਆ, ਉਹਦੇ ਤੇ ਵੀ ਧਿਆਨ ਦੇਣਾ ਚਾਹੀਦਾ।
ਹੂੰ ਜੀ।
ਉਹ ਇਹ ਆ ਕਿ ਉੱਥੇ ਲੜਾਈ ਨਹੀਂ ਹੋਈ।
ਬਿਲਕੁਲ ਬਿਲਕੁਲ।
ਜਿਹੜਾ ਹਿੰਦੁਸਤਾਨ ਦੇ ਵਿੱਚ ਅਸੀਂ ਕਰਦੇ ਆ, ਉਹ ਸਾਡੇ ਤੇ ਗੋਲੀ ਚਲਾਈ ਜਾਂਦੀ ਆ।
ਜੀ। ਹੂੰ
ਚਲਾਈ ਜਾਂਦੀ ਕਿ ਨਹੀਂ ਚਲਾਈ ਜਾਂਦੀ?
ਬਿਲਕੁਲ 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 ਜੀ।
ਡਾਂਗਾਂ ਮਾਰੀਆਂ ਜਾਂਦੀਆਂ, ਪੁਲਿਸ ਕਰਦੀ ਆ, ਰਾਈਟ ਰਾਈਟ।
ਹੂੰ ਪਰ ਸਹੋਤਾ ਸਾਹਿਬ, ਸਵਾਲ ਇੱਥੇ ਹੁਣ ਜੋ Sikh ਜਗਤ ਦੇ ਵਿੱਚ ਇਸ ਵੇਲੇ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਆਖਰਕਾਰ ਨੂੰ ਉਹਨਾਂ ਨੂੰ ਇਹ ਵਿਰੋਧ ਕਰਨਾ ਕਿਉਂ ਪਿਆ? ਕਾਰਨ ਇਹਦੇ ਉੱਤੇ ਜੇਕਰ ਉਹਨਾਂ ਨੇ ਵਿਰੋਧ ਕਰਨਾ ਸੀ ਤਾਂ ਘੱਟੋ ਘੱਟ ਆਮ ਚਾਰ ਲੋਕਾਂ ਦਾ ਉੱਥੇ ਕਰ ਲੈਂਦੇ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਸੀ ਉੱਥੇ ਰੋਕਣਾ ਚਾਹੀਦਾ, ਭਾਵ ਕਿ ਪਾਲਕੀ ਸਾਹਿਬ ਨੂੰ ਉੱਥੇ ਨਹੀਂ ਸੀ ਰੋਕਣਾ ਚਾਹੀਦਾ। ਇਹ ਇਸ ਚੀਜ਼ ਨੂੰ ਲੈ ਕੇ ਲੋਕ ਵਿਰੋਧ ਇੱਥੇ ਕਰ ਰਹੇ ਨੇ।
ਨਹੀਂ, ਉਹ ਠੀਕ ਵਾ। ਦੇਖੋ, ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਰਿਸਪੈਕਟ ਕਰਨੀ ਆ, ਸਿੱਖਾਂ ਨੇ ਕਰਨੀ ਆ, ਸਾਡਾ ਗੁਰੂ ਆ।
ਹੂੰ ਹੂੰ
ਉਹਨਾਂ ਨੂੰ ਇੰਨਾ ਨੌਲੇਜ ਨਹੀਂ ਹੈਗਾ, ਰਾਈਟ?
ਨਹੀਂ ਹੈਗੀ ਨੌਲੇਜ, ਸਮਝ ਗਿਆ ਬਿਲਕੁਲ ਜੀ। ਜੀ।
ਹੁਣ ਜੇ ਉਹਨਾਂ ਨੂੰ ਨੌਲੇਜ ਨਹੀਂ, ਸਾਨੂੰ ਉਹਨਾਂ ਨੂੰ ਐਜੂਕੇਟ ਕਰਨਾ ਚਾਹੀਦਾ ਨਾ।
ਹੂੰ
ਸੋ ਇਸ ਕਰਕੇ ਜੇ ਅਸੀਂ ਹੁਣ ਕਹੀਏ ਵੀ ਤੁਸੀਂ ਆਹ ਕਿਉਂ ਕੀਤਾ, ਉਹ ਕਿਉਂ ਕੀਤਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਬਿਠਾ ਕੇ ਉਹਨਾਂ ਦੇ ਨਾਲ, ਬਸ਼ਿੰਦਿਆਂ ਦੇ ਨਾਲ ਗੱਲਬਾਤ ਕਰਕੇ ਅਸੀਂ ਆਪਣੀ ਗੱਲ ਸਾਰੀ ਰੱਖੀਏ।
ਹੂੰ ਜੀ। ਹੂੰ
ਤੇ ਇਹ ਸਾਨੂੰ ਇਹਨੇ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਇੰਨੀ ਫਰੀਡਮ ਆ, ਅਸੀਂ ਖਾਲਿਸਤਾਨ ਦੇ ਝੰਡੇ ਵੀ ਲਾਈ ਫਿਰਦੇ ਆ।
ਹੂੰ
ਅਸੀਂ ਸਾਰੀ ਦੁਨੀਆ ਦੇ ਵਿੱਚ ਸਾਡੇ ਸਰਦਾਰਾਂ ਦੀਆਂ ਪੋਸਟਾਂ ਦੇਖੋ, ਕਿਸ ਤਰੀਕੇ ਦੇ ਨਾਲ ਸਾਡੇ ਬੰਦਿਆਂ ਨੇ ਟੌਪ ਪੋਸਟਾਂ ਤੇ ਉੱਪਰ ਜਾ ਕੇ ਕੰਮ ਕੀਤਾ।
ਜੀ। ਬਿਲਕੁਲ।
ਹਿੰਦੁਸਤਾਨ ਦੇ ਵਿੱਚ ਤੁਹਾਨੂੰ ਇੱਕ ਪੋਸਟ ਵੀ ਨਹੀਂ ਮਿਲਦੀ।
ਹੂੰ
ਗੱਲ ਕਰੋ, ਅਸੀਂ ਉੱਥੋਂ ਆਏ ਆ, ਭੱਜ ਕੇ ਆਏ ਆ, ਦੁੱਖ ਨੂੰ ਆਏ ਆ, ਐਜੂਕੇਸ਼ਨ ਨੂੰ ਆਏ ਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਇੱਥੇ ਆ ਕੇ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਬ੍ਰੇਨ ਜਿਹੜੇ ਆ, ਸਾਨੂੰ ਅਕਲ ਆ ਗਈ ਆ।
ਹੂੰ ਜੀ।
ਉੱਥੇ ਅਸੀਂ ਛੱਪੜ ਦੇ ਗਾਹ ਡੱਡੂ ਬਣ ਕੇ ਬੈਠੇ ਸੀ ਕਿ ਨਹੀਂ?
ਹੂੰ
ਸਾਨੂੰ ਕੁੱਟ ਪੈਂਦੀ ਸੀ ਕਿ ਨਹੀਂ ਪੈਂਦੀ ਸੀ? ਸਾਨੂੰ ਬਾਹਰ ਕੱਢਿਆ ਗਿਆ।
ਪਰ ਜੇਕਰ ਬਿਲਕੁਲ ਸਹੋਤਾ ਸਾਹਿਬ, ਤੁਹਾਡੀ ਗੱਲ ਨੂੰ ਐਗਰੀ ਕਰਦਾ, ਪਰ ਹੁਣ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬੈਠੇ ਲੋਕ ਜਾਂ ਇੰਡੀਆ ਦੇ ਵਿੱਚ ਬੈਠੇ ਲੋਕ ਇਸ ਗੱਲ ਦਾ ਇੱਥੇ ਸਵਾਲ ਕਰ ਰਹੇ ਨੇ, ਆਪਣੇ ਸਿੱਖਾਂ ਦੇ ਉੱਤੇ ਸਵਾਲ ਕਰ ਰਹੇ ਨੇ, ਪੰਜਾਬੀਆਂ ਦੇ ਉੱਤੇ ਸਵਾਲ ਕਰ ਰਹੇ ਨੇ, ਉਹ ਕਹਿੰਦੇ ਕਿ ਤੁਹਾਡੇ ਇਸ ਸਾਰੇ ਜੋ ਘਟਨਾਕ੍ਰਮ ਤੋਂ ਬਾਅਦ ਉਹ ਇਸ ਗੱਲ ਦਾ ਜ਼ਿਕਰ ਇੱਥੇ ਕਰਦੇ ਨੇ ਕਿ ਹੁਣ ਤੁਹਾਨੂੰ ਬਾਹਰੋਂ ਛਿੱਤਰ ਪੈਂਦੇ ਨੇ, ਇਸ ਤੋਂ ਵੱਧ ਹੁਣ ਤੁਹਾਨੂੰ ਇੱਥੇ ਕੀ ਹੋਵੇਗਾ, ਤੁਸੀਂ ਇਹਨਾਂ ਮੁਲਕਾਂ ਦੇ ਵਿੱਚ ਆਖਰਕਾਰ ਨੂੰ ਤੁਹਾਡੀ ਨੀਤੀ ਅੱਗੇ ਕੀ ਹੈ, ਤੁਸੀਂ ਕਰਨਾ ਕੀ ਚਾਹੁੰਦੇ ਹੋ, ਭਾਵ ਕਿ ਇਹ ਇੱਥੋਂ ਤੱਕ ਇਹ ਗੱਲ ਪਹੁੰਚ ਚੁੱਕੀ ਹੈ ਇਸ ਨਗਰ ਕੀਰਤਨ ਤੋਂ ਬਾਅਦ।
ਨਹੀਂ ਗੁਰਵਿੰਦਰ ਜੀ, ਇਹ ਬਿਲਕੁਲ ਕਲੀਅਰ ਵਾ।
ਜੀ। ਹੂੰ
ਅਸੀਂ ਪਿਛਲੇ 60-70 ਸਾਲਾਂ ਤੋਂ, 80 ਸਾਲਾਂ ਤੋਂ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਬੈਠੇ ਆ।
ਹੂੰ ਹੂੰ
ਸਾਨੂੰ ਸਭ ਕੁਝ ਮਿਲ ਰਿਹਾ, ਸਾਨੂੰ ਇਕੁਆਲਿਟੀ ਮਿਲ ਰਹੀ ਆ, ਸਾਨੂੰ ਅਪਰਚੂਨਿਟੀ ਮਿਲ ਰਹੀ ਆ।
ਹੂੰ ਹੂੰ
ਅਸੀਂ ਪੈਸੇ ਕਮਾ ਕੇ ਪਿੱਛੇ ਨੂੰ ਪਾਏ ਆ ਨਾ, ਹੁਣ ਉੱਥੇ ਜੋ ਸਾਡਾ ਹਾਲ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ।
ਹੂੰ ਹੂੰ ਹੂੰ
ਜਿਹੜੇ ਉੱਥੇ ਬੰਦੇ ਆ ਉਹਨਾਂ ਨੂੰ ਪੂਰਾ ਨੌਲੇਜ ਨਹੀਂ, ਸਾਨੂੰ ਇੱਥੇ ਪੂਰਾ ਨੌਲੇਜ ਵਾ, ਸਾਨੂੰ ਇੱਥੇ ਹੱਕ ਵਾ ਆਪਣੀ ਗੱਲ ਕਰਨ ਦਾ।
ਹੂੰ ਜੀ। ਬਿਲਕੁਲ।
ਤੁਸੀਂ ਵੀ ਦੇਖ ਲਓ, ਸਾਰੇ ਦੇਖਦੇ ਆ।
ਜੀ।
ਸੋ ਇਸ ਕਰਕੇ ਉਹਨਾਂ ਨੇ ਉੱਥੇ ਭੜਕਾਉਣਾ ਹੀ ਆ।
ਹੂੰ
ਹਿੰਦੁਸਤਾਨ ਦੀ ਸਰਕਾਰ ਨੇ ਤੇ ਸੂਬਾ ਸਰਕਾਰ ਨੇ, ਉਹਨਾਂ ਨੇ ਇਹੀ ਕੰਮ ਕਰਨਾ ਵੀ ਤੀਲੀ ਲਾ ਕੇ ਆਪ ਬਾਂਦਰ ਵਾਂਗੂ ਪਰੇ ਜਾ ਬੈਠਣਾ।
ਹੂੰ ਜੀ।
ਸਾਨੂੰ ਉਹ ਸਾਰੀ ਚੀਜ਼ ਨੂੰ ਦੇਖ ਕੇ ਔਰ ਸਾਨੂੰ ਜਿਹੜੀਆਂ ਇੱਥੇ ਫੈਸਿਲਿਟੀਆਂ ਮਿਲੀਆਂ, ਸਾਡੇ ਜਿਹੜੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਚਾਹੇ ਉਹ ਬੈਂਕ 'ਚ ਹੋਣ, ਚਾਹੇ ਉਹ ਇੰਜੀਨੀਅਰਿੰਗ 'ਚ ਹੋਣ, ਚਾਹੇ ਉਹ ਏਰੋਪਲੇਨ 'ਚ ਹੋਣ, ਚਾਹੇ ਕਿਸੇ ਵੀ ਫੀਲਡ ਦੇ ਵਿੱਚ, ਐਜੂਕੇਸ਼ਨ 'ਚ ਹੋਵੇ, ਡਾਕਟਰੇਟ 'ਚ ਹੋਵੇ, ਕਿਹੜੀ ਚੀਜ਼ ਵਾ ਜਿਹਦੇ ਵਿੱਚ ਸਾਡੇ ਬੱਚੇ ਇਸ ਵੇਲੇ ਟੌਪ ਜੌਬਾਂ ਤੇ ਹੈਗੇ ਕਿ ਨਹੀਂ ਹੈਗੇ?
ਹੂੰ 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 ਜੀ। ਹੂੰ ਬਿਲਕੁਲ ਹੈਗੇ। ਪਰ ਸਹੋਤਾ ਸਾਹਿਬ, ਗੱਲ ਇੱਥੇ ਸਵਾਲ ਫੇਰ ਇਹੀ ਪੈਦਾ ਹੋ ਜਾਂਦਾ, ਤੁਹਾਡੀ ਗੱਲ ਨੂੰ ਮੈਂ ਐਗਰੀ ਕਰਦਾ ਕਿ ਹੁਣ ਇਹ ਬਹੁਤੇ ਲੋਕ ਇਹ ਇਸ ਗੱਲ ਦਾ ਇੱਥੇ ਜ਼ਿਕਰ ਕਰਦੇ ਨੇ ਕਿ ਨਿਊਜ਼ੀਲੈਂਡ ਦੀ ਪੁਲਿਸ ਉੱਥੇ ਕੀ ਕਰਦੀ ਸੀ, ਉੱਥੋਂ ਦਾ ਪ੍ਰਸ਼ਾਸਨ ਉੱਥੇ ਕੀ ਕਰਦਾ ਸੀਗਾ, ਜਿਹੜੀ ਕੌਂਸਲ ਤੋਂ ਜ਼ਿੰਮੇਵਾਰੀ ਲਈ ਜਾਂਦੀ ਆ ਉਹਦੀ ਕਿੰਨੀ ਕੁ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਲੋਕ ਤੁਹਾਡੇ ਤੱਕ ਉੱਥੇ ਪਹੁੰਚ ਕਿੱਦਾਂ ਗਏ। ਇਹ ਸਵਾਲ ਇੱਥੇ ਪੈਦਾ ਹੋ ਰਹੇ ਨੇ। ਤੁਹਾਡੀ ਗੱਲ ਠੀਕ ਹੈ, ਹਰੇਕ ਤਰ੍ਹਾਂ ਦੇ ਲੋਕ ਇੱਥੇ ਹੁੰਦੇ ਨੇ, ਆਪਣਾ ਪੱਖ ਵੀ ਠੀਕ ਹੈ ਜੀ।
ਨਹੀਂ ਨਹੀਂ, ਪਰ ਗੁਰਵਿੰਦਰ ਜੀ, ਗੱਲ ਇਹ ਆ, ਕਿਸੇ ਤੇ ਮੌਕੇ ਤੇ ਜਾਣੀ ਉਦਾਂ ਹੀ ਸਵਾਲ ਚੱਕਣੇ ਬਹੁਤ ਸੌਖੇ ਆ।
ਹੂੰ
ਜੋ ਹੋਇਆ ਉਹਦੇ ਵਿੱਚ ਜਿਹੜਾ ਸਾਰਿਆਂ ਨਾਲੋਂ ਵੱਡੀ ਚੀਜ਼ ਵਾ, ਉੱਥੇ ਕਿਸੇ ਤੇ ਮਾਰਿਆ ਤਾਂ ਨਹੀਂ ਗਿਆ, ਕਿਸੇ ਦੇ ਨਾਲ ਲੜਾਈ ਤਾਂ ਨਹੀਂ ਹੋਈ,
ਹੂੰ ਜੀ।
ਔਰ ਸਾਰਾ ਸਭ ਕੁਝ ਸਮਝੌਤੇ ਦੇ ਨਾਲ ਜਾਂ ਕਿਸੇ ਨਾ ਕਿਸੇ ਨਾਲ ਗਲਤ ਤਰੀਕੇ ਦੇ ਨਾਲ ਉਹ ਨਗਰ ਕੀਰਤਨ ਵੀ ਹੋ ਗਿਆ।
ਬਿਲਕੁਲ, ਇਹ ਤਾਂ ਉਹਨਾਂ ਦੀ ਸਹਿਣਸ਼ੀਲਤਾ ਹੈਗੀ ਹੈ, ਆਪਣੇ ਜੋ Sikh ਭਾਈਚਾਰਾ ਉਸ ਨਗਰ ਕੀਰਤਨ ਦੇ ਵਿੱਚ ਜੁੜਿਆ ਸੀ, ਉਹਨਾਂ ਦੇ ਵੱਲੋਂ ਪੂਰੀ ਸਹਿਣਸ਼ੀਲਤਾ ਦੇ ਨਾਲ ਇਸ ਚੀਜ਼ ਨੂੰ ਇੱਥੇ ਨਜਿੱਠਿਆ ਗਿਆ ਤੇ ਚਲੋ ਉਸ ਤੋਂ ਬਾਅਦ ਉਹ ਲੋਕ ਸਾਈਡ ਦੇ ਉੱਤੇ ਵੀ ਹੋ ਗਏ। ਜੀ।
ਨਹੀਂ, ਉਹਨਾਂ ਦੀ ਵੀ ਸਹਿਣਸ਼ੀਲਤਾ ਆ, ਉਹਨਾਂ ਨੂੰ ਵੀ ਜਿਸ ਵੇਲੇ ਐਜੂਕੇਸ਼ਨ ਹੋਈ ਪਰੇ ਹੋ ਗਿਆ ਕਿ ਨਹੀਂ?
ਜੀ। ਹੂੰ ਹੂੰ ਜੀ।
ਦੇਖੋ, ਜੇ ਹੁਣ ਹਿੰਦੁਸਤਾਨ ਦੇ ਬੰਦਿਆਂ ਨੇ ਜਾਂ ਹਿੰਦੁਸਤਾਨ ਨੇ ਇਹ ਜਾਣ ਬੁੱਝ ਕੇ ਸਾਡੇ ਗਲ ਪਾਉਣਾ ਆ, ਅਸੀਂ ਇਹ ਨਹੀਂ ਪਾਉਣਾ।
ਹੂੰ ਜੀ। ਹੂੰ ਜੀ।
ਅਸੀਂ ਆਪਣੇ ਹੱਕਾਂ ਲਈ ਖੜੇ ਆ। ਇੱਥੇ ਲੋਹ ਟੋਪ ਦਾ ਕੇਸ ਹੋਇਆ, ਹੋਰ ਬੜੇ ਕੇਸ ਹੋਏ ਆ।
ਹੂੰ
ਸਾਨੂੰ ਇਹਨਾਂ ਨੂੰ ਜਿਸ ਵੇਲੇ ਐਕਸਪਲੇਨ ਕੀਤਾ, ਇਹਨਾਂ ਨੇ ਸਾਨੂੰ ਇਜਾਜ਼ਤ ਨਹੀਂ ਦਿੱਤੀ। ਇੱਕ ਟਾਈਮ ਸੀ ਬੱਸਾਂ ਦੇ ਵਿੱਚ ਇੱਕ ਕੰਡਕਟਰ ਨਹੀਂ ਸੀ ਲੱਗਣ ਦਿੰਦੇ।
ਹੂੰ
ਸੋ ਹਿੰਦੁਸਤਾਨ ਦੇ ਵਿੱਚ ਤੁਹਾਨੂੰ ਕਿਰਪਾਨ ਪਾ ਕੇ ਸਕੂਲ 'ਚ ਨਹੀਂ ਜਾਣ ਦਿੰਦੇ ਤੁਹਾਡੇ ਬੱਚਿਆਂ ਨੂੰ।
ਹੂੰ
ਤੁਸੀਂ ਕੰਪੈਰੀਜ਼ਨ ਕਿਹਨਾਂ ਕਰ ਰਹੇ ਆ?
ਹੂੰ।
ਇਹਨਾਂ ਮੁਲਕਾਂ ਨਾਲ ਜਿਨ੍ਹਾਂ ਨੇ ਸਾਨੂੰ ਰੋਟੀ ਰੋਜੀ ਦਿੱਤੀ ਆ
ਬਿਲਕੁਲ।
ਔਰ ਇੱਜ਼ਤ ਨਾਲ ਦਿੱਤੀ ਆ।
ਹੂੰ।
ਉੱਥੇ ਸਾਡੀ ਇੱਜ਼ਤ ਕਿੱਥੇ ਆ?
ਹੂੰ।
ਇੱਜ਼ਤ ਰੋਲ ਹੁੰਦੀ ਆ।
ਜੀ।
ਸਾਡੇ ਬੱਚੇ ਸ਼ਹੀਦ ਕੀਤੇ ਜਾਂਦੇ ਆ, ਸਾਡੇ ਬੱਚੇ ਜੇਲ੍ਹਾਂ ਦੇ ਵਿੱਚ ਸੜ ਰਹੇ ਆ।
ਹੂੰ। ਜੀ।
ਅੰਮ੍ਰਿਤਪਾਲ ਨੇ ਕੀ ਗੁਨਾਹ ਕੀਤਾ?
ਹੂੰ।
ਉਹਨੂੰ ਕਾਹਦੇ ਵਿੱਚ ਡੱਕਿਆ ਆ?
ਹੂੰ।
ਜਿਸ ਵੇਲੇ ਤੁਸੀਂ ਸਾਰੀ ਗੱਲ ਨੂੰ ਨਾ, ਮੇਰਾ ਦਿਲ ਦੁਖੀ ਹੁੰਦਾ ਇਹਨਾਂ ਗੱਲਾਂ ਨਾਲ, ਨਾ ਕਿ ਇਹ ਕਿ ਆ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਜਿਹੜੇ ਕਨੈਕਸ਼ਨ ਬਣੇ ਹੋ ਨਾ, ਸਾਡੀ ਚੰਗੀ ਬਣੀ ਹੋ ਆ ਇੱਜ਼ਤ, ਉਹਨੂੰ ਖਰਾਬ ਕਰਨ ਨੂੰ ਕਰ ਰਹੇ ਆ ਹਿੰਦੁਸਤਾਨ।
ਜੀ ਜੀ। ਜੀ। ਹੂੰ ਹੂੰ। ਜੀ ਜੀ ਜੀ। ਪਰ ਜੇਕਰ ਆਪਾਂ 1 ਮਿੰਟ ਵਾਸਤੇ ਉੱਤੇ ਮੰਨ ਵੀ ਲਈਏ ਵੀ ਚਲੋ ਆਪਾਂ ਜੇਕਰ ਕਹਿ ਵੀ ਦਈਏ ਕਿ 1% ਜਾਂ 2% ਪੰਜਾਬ ਵਾਲੇ ਜਾਂ ਭਾਰਤ ਵਾਲੇ ਸਹੀ ਵੀ ਕਹਿੰਦੇ ਨੇ, ਪਰ ਇਹ ਨੌਬਤ ਆਈ ਕਿਉਂ, ਇਹਦੇ ਉੱਤੇ ਵੀ ਚਰਚਾ ਕਰਨੀ ਜ਼ਰੂਰ ਬਣਦੀ ਹੈ ਕਿ ਇੰਨੀ ਵੀ ਨੌਬਤ ਇੱਥੇ ਕਿਉਂ ਆਈ, ਜਾਂ ਹੋਰ ਵੀ ਕਿਤੇ ਆਪਣੇ ਕੋਈ ਵਿਰੋਧਤਾ ਹੁੰਦੀ ਹੈ ਤਾਂ ਉਹਦਾ ਕਾਰਨ ਕੀ ਬਣਦਾ ਹੈ। ਨਵੇਂ ਆਏ ਕੁਝ ਕੁ ਲੋਕਾਂ ਨੂੰ ਇੱਥੇ ਜਿਵੇਂ ਆਪਾਂ ਹੁਣ ਵੀ ਕਿਸੇ ਹੋਰ ਨਾਲ ਗੱਲ ਹੋ ਕੇ ਹਟੀ ਹੈ ਜਾਂ ਪੰਜਾਬ ਦੇ ਵਿੱਚ ਵੀ ਕਾਫੀ ਸਾਰੀ ਗੱਲਬਾਤ ਹੋਈ ਹੈ, ਉਹ ਕਹਿੰਦੇ ਵੀ ਜਿਹੜੇ ਹੁਣ ਨਵੇਂ ਆਏ ਨੇ ਇਹ ਥੋੜ੍ਹੇ ਜਿਹੇ ਹੋਰ ਹਿਸਾਬ ਦੇ ਨਾਲ ਇੱਥੇ ਡੀਲ ਕਰਦੇ ਨੇ, ਇਹ ਕਿੱਥੋਂ ਤੱਕ ਜਾਇਜ਼ ਹੈ? ਜਾਂ ਹੁਣ ਬਹੁਤੀ ਜੇਕਰ ਆਪਾਂ ਇੱਥੇ ਗੱਲ ਕਰ ਲਈਏ, ਜੇ ਨਵੇਂ ਆਏ ਨੇ ਉਹ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਸੇਵਾ ਵੀ ਬਹੁਤ ਕਰਦੇ ਨੇ। ਇਕੱਲਾ ਆਪਾਂ ਜੀ
ਗੁਰਵਿੰਦਰ ਜੀ, ਜਿਹੜੇ ਜਿਹੜੇ ਨਵੇਂ ਆਏ ਆ ਨਾ, ਉਹਨਾਂ ਨੂੰ ਇੱਥੇ ਦੀ ਰਹਿਣੀ ਬਹਿਣੀ ਸਹਿਣੀ ਦਾ ਨਹੀਂ ਪੂਰਾ ਇਲਮ।
ਜੀ। ਹੂੰ।
ਹੁਣ ਤੁਸੀਂ ਦੇਖੋ ਕਬੱਡੀ ਆ ਤੇ ਕਿੰਨਾ ਕੁਛ ਹੋ ਰਿਹਾ।
ਜੀ।
ਤੁਸੀਂ ਇਹ ਦੇਖੋ ਵੀ ਇੱਥੇ ਆ ਕੇ ਨਾਲੇ ਤੋਂ ਕੰਮ ਕਰਦੇ, ਨਾਲੇ ਸਾਡੇ ਨਾਲ ਫੇਰ ਬਾਕੀ ਦਿਆਂ ਦੇ ਨਾਲ ਮਾੜੇ ਚੰਗੇ ਕਹਿੰਦੇ ਆ।
ਬਿਲਕੁਲ।
ਰਾਈਟ।
ਹੂੰ।
ਹੁਣ ਜਿਹੜੀ ਸਾਡੀ 17 ਸਾਲਾਂ ਦੀ ਕਮਾਈ ਕੀਤੀ ਆ, ਉਹ ਅਸੀਂ 5 ਮਿੰਟਾਂ ਚ ਰੋੜ ਦਈਏ?
ਹੂੰ। ਬਿਲਕੁਲ।
ਸੋ ਇਸ ਕਰਕੇ we have to take it lightly, we have to be understandable. ਦੂਸਰਾ ਇਹ ਆ, ਸਾਨੂੰ ਸਾਡੇ ਬੱਚਿਆਂ ਨੂੰ ਵੀ ਐਜੂਕੇਟ ਕਰਨ ਦੀ ਲੋੜ ਆ।
ਬਿਲਕੁਲ।
ਸੋ ਇਸ ਕਰਕੇ let us not jump into the fire, let's be practical, ਤੇ ਅਸੀਂ ਇਹਦੇ ਵਿੱਚ ਵਿਚਾਰ ਕਰਕੇ ਇਹ ਕੋਈ ਐਡੀ ਜਿਹੜੀ ਗੱਲ ਹੋਈ ਆ ਮਾੜੀ ਹੋਈ ਆ, ਪਰ ਨਾਲ ਦੀ ਨਾਲ ਸਾਨੂੰ ਉਹਦੇ ਤੋਂ ਸਬਕ ਸਿੱਖਣਾ ਵੀ ਚਾਹੀਦਾ।
ਹੂੰ। ਹੂੰ।
We should educate people, ਤੇ ਨਾਲ ਇਹ ਵੀ ਦੱਸਣਾ ਚਾਹੀਦਾ ਵੀ ਉੱਥੇ ਦਾ ਤੇ ਇੱਥੇ ਦਾ ਸਾਡਾ ਕਿੰਨਾ ਫਰਕ ਆ।
ਬਿਲਕੁਲ।
ਜੇ ਦੇਖੋ ਤੁਸੀਂ ਵੀ ਆਏ ਆ, ਉੱਥੋਂ ਹੀ ਆਏ ਆ ਨਾ।
ਹੂੰ ਹੂੰ ਹੂੰ।
ਅਸੀਂ ਆਏ ਆ, ਮੈਂ 8 ਸਾਲ ਦਾ ਸੀ ਜਦ ਆਇਆ ਔਰ 58 ਚ ਆਇਆ।
ਜੀ। ਜੀ।
ਅਸੀਂ ਸਭ ਕੁਝ ਦੇਖਿਆ ਇੱਥੇ, ਪਰ ਇੱਥੇ ਦੀਆਂ ਜਿਹੜੀਆਂ ਗਲਾਸ ਸੀਲਿੰਗ ਸੀ ਉਹ ਅਸੀਂ ਤੋੜੀਆਂ।
ਹੂੰ। ਹੂੰ।
ਸਾਡੇ ਬੈਂਕਾਂ 'ਚ ਕਿਸੇ ਚਲ ਜਾਓ, ਸਾਡੇ ਬੱਚੇ ਕੰਮ ਕਰਦੇ ਆ। ਕਿਸੇ ਸਟੋਰ 'ਚ ਚਲ ਜਾਓ, ਸਾਡੇ ਬੱਚੇ ਕੰਮ ਕਰਦੇ ਆ।
ਬਿਲਕੁਲ ਕਰਦੇ ਜੀ।
ਉਹ ਕਿਉਂ ਉਹਨਾਂ ਨੂੰ ਦਿੰਦੇ ਆ?
ਜੀ।
ਕਿਉਂਕਿ ਦੇ ਹਾਰਡ ਵਰਕਰ।
ਬਿਲਕੁਲ, ਇਹੀ ਗੱਲ ਦਾ ਇੱਥੇ ਜ਼ਿਕਰ ਹੁੰਦਾ ਹੈ ਸਹੋਤਾ ਸਾਹਿਬ ਕਿ ਦੋ ਜਾਂ ਚਾਰ ਜੇਕਰ ਲੋਕਾਂ ਕਰਕੇ ਆਪਾਂ ਆਪਣੀ ਸਾਰੀ ਕਮਿਊਨਿਟੀ ਨੂੰ ਬਦਨਾਮ ਨਹੀਂ ਇੱਥੇ ਕਰ ਸਕਦੇ, ਜੇਕਰ ਆਪਾਂ ਦੂਜਿਆਂ ਦੀ ਗੱਲ ਇੱਥੇ ਕਰ ਲਈਏ ਤਾਂ, ਕਿਉਂਕਿ ਆਪਣੇ ਜਿਹੜੇ ਹੁਣ ਚਾਹੇ ਨਵੇਂ ਆਏ ਨੇ ਚਾਹੇ ਪੁਰਾਣੇ ਆਏ ਨੇ, ਜਿਹੜੇ ਸਾਰੇ ਸਾਡੇ ਵਰਗੇ ਨੇ, ਉਹ ਸੇਵਾ ਵੀ ਬਹੁਤ ਕਰਦੇ ਨੇ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਆਪਣੀਆਂ ਸ਼ਿਫਟਾਂ।
ਬਿਲਕੁਲ ਬਿਲਕੁਲ।
ਹਾਲਾਂਕਿ ਜੇਕਰ ਮੈਂ ਇੱਥੇ ਗੱਲ ਕਰ ਲਵਾਂ ਕਿ ਇੱਕ ਦਿਨ ਸ਼ਿਫਟ ਨਾ ਮਿਲੇ ਤਾਂ ਉਹਨਾਂ ਦਾ ਮੈਨੂੰ ਲੱਗਦਾ ਕਈਆਂ ਦਾ ਗੁਜ਼ਾਰਾ ਵੀ ਥੋੜ੍ਹਾ ਜਿਹਾ ਹਿੱਲ ਜਾਂਦਾ ਹੋਣਾ, ਪਰ ਫਿਰ ਵੀ ਉਹ ਉਸ ਚੀਜ਼ ਦੀ ਪਰਵਾਹ ਨਹੀਂ ਕਰਦੇ, ਉਹ ਸੇਵਾ ਨੂੰ ਪਹਿਲ ਦਿੰਦੇ ਨੇ।
ਔਖਾ ਔਖਾ ਔਖਾ।
ਅਜਿਹੇ ਨੌਜਵਾਨ ਵੀ ਹੈਗੇ ਨੇ, ਅਜਿਹੇ ਸਟੂਡੈਂਟ ਵੀ ਇੱਥੇ ਆਏ ਨੇ। ਸੋ ਇਹ ਸਾਰਾ ਜੀ ਬਿਲਕੁਲ।
ਕਾਂਗਹਾਰੀ ਇੱਕੋ ਹੀ ਹੁੰਦੀ ਆ।
ਹੂੰ।
ਕਾਂਗਹਾਰੀ ਜੇ ਮੈਂਹ ਲਿਬੜ ਜਵੇ ਤਾਂ ਉਹ ਇੱਕ ਨੂੰ ਨਹੀਂ ਲਬੇੜਦੀ, ਉਹ ਕਈਆਂ ਨੂੰ ਲਬੇੜਦੀ ਆ, ਪਰ ਉਹ ਹੁੰਦੀ ਇੱਕ ਵਾ।
ਬਿਲਕੁਲ। ਹੂੰ।
ਸੋ ਇਸ ਕਰਕੇ ਸਾਨੂੰ we have to take this with a pinch of salt and trying to solve it, not ਕਿ ਅਸੀਂ ਗੰਦਲਾ ਪਾ ਕੇ ਇਹਨੂੰ ਹੋਰ ਗੰਦਲਾ ਕਰੀਏ।
ਬਿਲਕੁਲ। ਜੀ। ਜੀ।
ਮੇਰੇ ਤਾਂ ਇਹ ਵਿਚਾਰ ਵਾ, ਬਾਕੀ ਵੀ
ਬਿਲਕੁਲ। ਜੀ ਬਿਲਕੁਲ। ਤੇ ਹੁਣ ਕੀ ਕਹਿਣਾ ਚਾਹੋਗੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੰਗਲੈਂਡ ਦੀ ਗੱਲ ਜੇਕਰ ਇੱਥੇ ਕਰ ਲਈਏ, ਇੱਥੇ ਵੀ ਨਗਰ ਕੀਰਤਨ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਨਿਕਲਦੇ ਨੇ, ਕਿੰਨਾ ਕੁ ਗੱਲਾਂ ਦਾ ਆਪਾਂ ਨੂੰ ਇੱਥੇ ਧਿਆਨ ਰੱਖਣ ਦੀ ਜ਼ਰੂਰਤ ਹੈਗੀ ਹੈ, ਕਿੰਨਾ ਕੁ ਪ੍ਰਸ਼ਾਸਨ ਨੂੰ ਆਪਾਂ ਵੱਧ ਚੜ੍ਹ ਕੇ ਅੱਗੇ ਬੇਨਤੀ ਕਰ ਸਕਦੇ ਹਾਂ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਜਾਂ ਆਪਣੀ ਕਿੰਨੀ ਕੁ ਜ਼ਿੰਮੇਵਾਰੀ ਇੱਥੇ ਬਣਦੀ ਹੈ?
ਨਹੀਂ, ਦੇਖੋ, ਜਿਹੜੇ ਇੱਥੇ ਨਗਰ ਕੀਰਤਨ ਵੀ ਕੱਢਦੇ ਆ, ਪਹਿਲਾਂ ਤਾਂ ਹੁੰਦੇ ਹੀ ਨਹੀਂ ਸੀਗੇ।
ਹੂੰ ਹੂੰ।
ਫਿਰ ਇਹ ਹੌਲੀ ਹੌਲੀ ਜਦ 84 ਦੇ ਵਿੱਚ ਸਭ ਕੁਝ ਹੋਇਆ, ਉਸ ਤੋਂ ਬਾਅਦ ਫਿਰ ਨਗਰ ਕੀਰਤਨ ਨਿਕਲਣ ਲੱਗ ਪਏ।
ਜੀ।
ਫਿਰ ਅਸੀਂ ਰੱਜਿਆਂ ਨੂੰ ਰਜਾਉਂਦੇ ਆ।
ਹੂੰ।
ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਤੇ ਅਸੀਂ ਉਲਟ ਚੱਲਦੇ ਹਾਂ, ਰਾਈਟ?
ਹੂੰ।
ਹੁਣ ਉੱਥੇ ਜਿੰਨਾ ਵੀ ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ, ਨਗਰ ਕੀਰਤਨ ਤੇ ਜ਼ਬਰਦਸਤੀ ਅਸੀਂ ਰੋਟੀ ਖਿਲਾਉਂਦੇ ਆ ਜਾਂ ਜੋ ਵੀ ਉਹਨਾਂ ਸਾਡੇ ਕੋਲ ਹੁੰਦਾ ਆ।
ਹੂੰ। ਜੀ ਜੀ।
ਜਿਹੜਾ ਗਰੀਬ ਨੂੰ ਖਿਲਾਉਣਾ, ਉਹਦਾ ਤੇ ਇਹਦਾ ਫਰਕ ਨਹੀਂ ਹੈਗਾ।
ਹੂੰ। ਬਿਲਕੁਲ।
ਪਰ ਅਸੀਂ ਇਹ ਕਹਿੰਦੇ ਆ, ਕਿਉਂਕਿ ਅਸੀਂ ਵੀ ਉਹਨਾਂ ਦੇ ਨਾਲ ਬਹਿਸ ਨਹੀਂ ਕਰਦੇ, ਅਸੀਂ ਉਹਨਾਂ ਦੇ ਨਾਲ ਹੁਣ ਇਹ ਲੜਾਈ ਨਹੀਂ ਪਾਉਂਦੇ।
ਹੂੰ ਹੂੰ ਹੂੰ। ਬਿਲਕੁਲ।
ਸਾਡੀ ਇਹ ਬਹੁਤ ਵੱਡੀ ਸਿਆਣਪ ਆ।
ਜੀ।
ਕਿਉਂ ਕਿ ਉਹਦੇ ਵਿੱਚ ਅਸੀਂ ਜਿੱਥੇ ਕਿਤੇ ਗੱਲ ਕਰਨ ਦਾ ਮੌਕਾ ਮਿਲਦਾ, ਉੱਥੇ ਅਸੀਂ ਕਰਦੇ ਹਾਂ ਵੀ ਲੋੜਵੰਦ ਦੀ ਲੋੜ ਪੂਰੀ ਕਰੋ।
ਹੂੰ। ਬਿਲਕੁਲ।
ਇਹ ਜਿਹੜੇ ਅਸੀਂ ਨਗਰ ਕੀਰਤਨਾਂ ਦੇ ਉੱਪਰ ਖਾਣੇ ਲਾਉਂਦੇ ਆ, ਫਲਾਨਾ ਕਰਦੇ ਆ, ਇਹਨਾਂ ਦਾ ਕੋਈ ਖਾਸ ਮਤਲਬ ਨਹੀਂ।
ਹੂੰ ਹੂੰ ਹੂੰ।
ਅਸੀਂ ਰੱਜਿਆਂ ਨੂੰ ਰਜਾਉਂਦੇ ਆ।
ਜੀ। ਬਿਲਕੁਲ ਬਿਲਕੁਲ।
ਬਾਬੇ ਨਾਨਕ ਨੇ ਕਿਹਾ ਵੀ ਰੱਜਿਆਂ ਨੂੰ ਨਾ ਰਜਾਓ, ਤੁਸੀਂ ਜਿਹੜਾ ਲੋੜਵੰਦ ਆ ਉਹਦੀ ਲੋੜ ਪੂਰੀ ਕਰੋ।
ਜੀ।
ਜਿਸ ਤਰੀਕੇ ਦੇ ਨਾਲ ਅਕਾਲ ਚੈਨਲ ਕਰ ਰਿਹਾ ਆ ਕਿ ਉੱਥੇ ਜਿਹਦਾ ਘਰ ਢਹਿ ਗਿਆ, ਕਿਸੇ ਦੀ ਲੋੜ ਹੋਈ, ਉਹਦੇ ਐਕਸੀਡੈਂਟ ਹੋ ਗਿਆ, ਉਹਨਾਂ ਲਈ ਤੁਸੀਂ ਇਕੱਠਾ ਨਹੀਂ ਕਰਦੇ ਪੈਸੇ, ਤੁਸੀਂ ਉਹ ਜਾ ਕੇ ਲਾਉਂਦੇ ਨਹੀਂ।
ਬਿਲਕੁਲ। ਜੀ। ਹੂੰ ਹੂੰ ਹੂੰ। ਬਿਲਕੁਲ।
ਇਹ ਕੰਮ ਕਰਨ ਵਾਲੇ ਆ।
ਹੂੰ
ਸੋ ਇਹ ਆਪੋ ਆਪਣੀ ਅਕਲ ਵਾ, ਆਪੋ ਆਪਣਾ ਸੋਚ ਵਾ, ਤੇ ਅਸੀਂ ਇੱਕ ਬੇਨਤੀ ਕਰ ਸਕਦੇ ਹਾਂ, ਅਸੀਂ ਜਾ ਕੇ ਲੜ ਨਹੀਂ ਸਕਦੇ,
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਧੰਨਵਾਦ ਜੀ।
ਨਾ ਸਾਨੂੰ ਚਾਹੀਦਾ।
ਧੰਨਵਾਦ ਕਰਦੇ ਹਾਂ ਸਹੋਤਾ ਸਾਹਿਬ ਤੁਹਾਡਾ ਜੋ ਸਮਾਂ ਕੱਢਿਆ ਤੁਸੀਂ ਤਮਾਮ ਇਸ ਸੰਬੰਧ ਦੇ ਵਿੱਚ ਜਿਹੜੀ ਗੱਲਬਾਤ ਹੈ ਸਾਡੇ ਨਾਲ ਇੱਥੇ ਸਾਂਝੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਇਹ ਸਨ ਅਮਰੀਕ ਸਿੰਘ ਸਹੋਤਾ, ਜਿਨ੍ਹਾਂ ਦੇ ਵੱਲੋਂ ਤਮਾਮ ਜਿਹੜੀ ਗੱਲਬਾਤ ਹੈ ਇਸ ਨਿਊਜ਼ੀਲੈਂਡ ਦੇ ਮਸਲੇ ਦੇ ਉੱਤੇ ਸਾਡੇ ਨਾਲ ਇੱਥੇ ਸਾਂਝੀ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕੁਝ ਕੁ ਗੱਲਾਂ ਦਾ ਜਿਹੜਾ ਇੱਥੇ ਧਿਆਨ ਰੱਖਣਾ ਜਿਹੜਾ ਕਿ ਜ਼ਰੂਰੀ ਹੈਗਾ ਤੇ ਬਾਕੀ ਉਹਨਾਂ ਦੇ ਵੱਲੋਂ ਹੋਰ ਵੀ ਕਾਫੀ ਸਾਰਾ ਜਿਹੜਾ ਜ਼ਿਕਰ ਆ ਉਹ ਇੱਥੇ ਕੀਤਾ ਗਿਆ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ Sikh ਜਥੇਬੰਦੀਆਂ ਇਸ ਮਾਮਲੇ ਨੂੰ ਕਿਸ ਹੱਦ ਤੱਕ ਅੱਗੇ ਲੈ ਕੇ ਜਾਂਦੀਆਂ ਨੇ ਤੇ ਕਿਸ ਹੱਦ ਤੱਕ ਇਹ ਸਾਰਾ ਮਸਲਾ ਜਿਹੜਾ ਉਹ ਇੱਥੇ ਹੱਲ ਹੁੰਦਾ ਹੈ।